ਪੰਜ ਸਿੰਘ ਤੇ ਛੇਵਾਂ ਅਜੀਤ ਸਿੰਘ ਪਾਏ ਰਨ ਵਿੱਚ ਯੋਧਿਆਂ ਦੇ ਸਥਾਰ ਸੀ। ਲਾਸ਼ਾਂ ਦੇ ਉਦੋਂ ਢੇਰ ਲੱਗ ਗਏ ਤੇ ਬੈਰੀ ਵਿੱਚ ਮਚੀ ਹਾਹਾਕਾਰ ਸੀ ਕਿ ਇਹ ਕਿਹੜੀ ਬਿਜਲੀ ਉੱਠੀ ਹੈ ਇਹੋ ਜਿਹੀ। ਜਿੱਧਰ ਨੂੰ ਲੰਘਦੇ ਸੀ ਉਧਰ ਨੂੰ ਛੱਥਰ ਵਿਛਦੇ ਜਾਂਦੇ ਸਨ। ਪਰ ਤੀਰਾਂ ਦਾ ਖਤਮ ਹੋਣਾ, ਉਸ ਤੋਂ ਬਾਅਦ ਦੇ ਵਿੱਚ ਫਿਰ ਕਿਉਂਕਿ ਦੁਸ਼ਮਣ ਨੇ ਵੀ ਤੇ ਆਪਣੀ ਪੂਰੀ ਵਾਹ ਲਾਈ ਹੋਈ ਸੀ ਨਾ, ਕਿੱਥੇ ਇੰਨੇ ਕੁ ਸਿੰਘ ਤੇ ਕਿੱਥੇ ਕਰਦੇ ਕਰਦੇ ਨਾਲ ਦੇ ਸਿੰਘ ਸ਼ਹੀਦ ਹੁੰਦੇ, ਫਿਰ ਵੀ ਉਸੇ ਤਰ੍ਹਾਂ ਹੀ ਚੱਲ ਰਿਹਾ। ਪਰ ਇਤਨੇ ਕੁ ਤੀਰ ਤੇ ਬਰਛੀਆਂ ਦੇ ਵਾਰ ਇਤਨੇ ਕੁ ਬਾਬਾ ਅਜੀਤ ਸਿੰਘ ਤੇ ਲੱਗੇ ਸੀ ਵੀ ਇਤਨੇ ਫੱਟ ਸੀ ਬਾਬਾ ਅਜੀਤ ਸਿੰਘ ਦੇ, ਜਿਵੇਂ ਬਰੀ ਲਈ ਫੁਲਕਾਰੀ ਕਢਾਈ ਹੋਵੇ। ਦੇਖਦੇ ਆ ਨਾ ਕਿੱਦਾਂ ਮਿੰਨੀ ਮਿੰਨੀ ਵਿਆਹਾਂ ਦੇ ਵਿੱਚ ਉਹਦੇ ਉੱਤੇ ਕਢਾਈ ਹੁੰਦੀ ਹੈ ਫੁਲਕਾਰੀਆਂ ਤੇ। ਇਤਨੇ ਫੱਟ ਬਾਬਾ ਅਜੀਤ ਸਿੰਘ ਦੇ ਸਰੀਰ ਦੇ ਉੱਤੇ ਲੱਗੇ ਨੇ, ਕੋਈ ਐਸੀ ਜਗ੍ਹਾ ਨਹੀਂ ਹੈ ਜਿਹੜੀ ਨਹੀਂ ਵਿੰਨੀ ਗਈ। ਕੀ ਹੈ ਜਿਹੜੀ ਨਹੀਂ ਵਿੰਨੀ ਗਈ? ਜਿੱਦਾਂ ਆਪਾਂ ਕਹਿ ਦਈਏ ਫੁਲਕਾਰੀ ਕੱਢੀ ਹੋਈ, ਇੱਦਾਂ ਬਾਬਾ ਜੀਆਂ ਦਾ। ਔਰ ਕੋਈ ਕਿਤਨੇ ਕਹਿੰਦਾ ਹੈ ਤਿੰਨ ਸੌ ਪੈਂਹਠ ਫੱਟ ਲਿਖੇ ਨੇ, ਵੱਧ ਹੋਣਗੇ, ਸਾਡੀ ਲਿਖਤੀ ਥੋੜ੍ਹੀ ਪੂਰੀ ਹੋ ਸਕਦੀ ਹੈ। ਜੱਸਾ ਸਿੰਘ ਆਹਲੂਵਾਲੀਏ ਦੇ ਕੋਈ ਸੱਠ ਪੈਂਹਠ ਫੱਟ ਵੱਡੇ ਘੱਲੂਘਾਰੇ 'ਚ ਲੱਗੇ ਸੀ ਤੇ ਉਹਨੂੰ ਕਹਿੰਦੇ ਸੀ ਇਹ ਮਹਾਨ ਯੋਧਾ ਹੈ। ਕੀ ਹੈ ਇਹ? ਮਹਾਨ ਯੋਧਾ ਹੈ। ਪਰ ਇਤਨੇ ਫੱਟ ਖਾ ਕੇ ਤੇ ਫੇਰ ਅਜੇ ਪਰ ਆਖਰਤ ਨੂੰ ਧਰਤੀ ਦੀ ਗੋਦ ਦੇ ਉੱਤੇ ਪੈ ਗਏ ਨੇ। ਨਹੀਂ ਇਤਨੀ ਫੱਟ ਸੀ baba Ajit Singh ਦੀ ਲੱਗੇ ਨੇ, ਜਿਵੇਂ ਵਰੀ ਲਈ ਫੁਲਕਾਰੀ ਕਢਾਈ ਗਈ। ਆਖਰ ਚਮਕੌਰ ਵਿੱਚ ਜੂਝਿਆ ਜੁਝਾਰ ਸਿੰਘ, ਉਹ ਵੀ ਤਿਹਾਇਆ ਤੇ ਉਹਦੀ ਤੇਗ ਵੀ ਤਿਹਾਈ ਗਈ। ਹੈਂ, ਉਹ ਵੀ ਤਿਹਾਇਆ ਤੇ ਉਹਦੀ ਤੇਗ ਵੀ ਤਿਹਾਈ ਗਈ। ਮੁੜ ਫਿਰ ਪੰਜ ਸਿੰਘਾਂ ਦੇ ਨਾਲ ਬਾਬਾ ਜੁਝਾਰ ਸਿੰਘ ਜੀ ਸੱਚੇ ਪਾਤਸ਼ਾਹ ਦੇ ਕੋਲੋਂ ਆਗਿਆ ਲੈਂਦੇ ਨੇ ਔਰ ਆਗਿਆ ਲੈਣ ਲੱਗਿਆ ਇਤਨਾ ਹੀ ਕਿਹਾ ਸੀ ਕਿ ਮੇਰੇ ਦਾਤਾ, ਕਿ ਅਸੀਂ ਦੋਨੇ ਭਰਾ ਇਕੱਠੇ ਹੀ ਮਾਤਾ ਦੀ ਗੋਦ ਵਿੱਚ ਪਲੇ ਹਾਂ, ਇਕੱਠੇ ਹੀ ਮਾਂ ਦਾ ਦੁੱਧ ਪੀਤਿਆ ਹੋਇਆ ਹੈ ਔਰ ਸਦਾ ਇਕੱਠੇ ਰਹੇ ਹਾਂ, ਤੇ ਅੱਜ ਸਾਨੂੰ ਕੱਲੇ ਕੱਲੇ ਨਾ ਕਰੋ। ਅੱਜ ਕੀ ਹੈ ਸਾਨੂੰ ਤੇ ਮੈਨੂੰ ਆਗਿਆ ਦਿਓ। ਉੱਤੋਂ ਗੜੀ ਤੋਂ ਦਿਸਦਾ ਸੀ ਸਭ ਕੁਛ, ਅੱਜ ਆਗਿਆ ਦਿਓ ਕਿ ਵੀਰ ਪਿਆ ਹੈ ਤੇ ਮੇਰਾ ਸੀਸ ਵੀ, ਮੈਂ ਵੀ ਉਹਦੀ ਬਾਂਹ ਦਾ ਹੀ ਸਿਰਹਾਣਾ ਬਣਾਵਾਂ ਜਾ ਕੇ। ਕੀ ਹੈ, ਮੈਂ ਵੀ ਦੇਖੋ ਇਤਨਾ ਪਿਆਰ ਹੈ। ਇਹ ਸਾਡਾ ਗੁਰਸਿੱਖਾਂ ਨੂੰ ਆਪਸੀ ਪਿਆਰ ਹੋਣਾ ਚਾਹੀਦਾ ਹੈ। ਤਾਂ ਚੱਲ ਜਾਣਾ ਹੈ, ਯੁੱਧ ਸ਼ੁਰੂ ਹੋ ਜਾਂਦਾ ਹੈ ਔਰ ਕਿਸੇ ਪਾਸਿਓਂ ਵੀ ਜਿੱਧਰ ਨੂੰ ਜਾਂਦੇ ਨੇ, ਬਸ ਮੈਂ ਸਿਰਫ ਸਮਾਂ ਨਹੀਂ ਇਜਾਜ਼ਤ ਦੇ ਰਿਹਾ, ਤੋ ਬਸ ਲਾਸਾਂ ਹੀ ਲਾਸਾਂ ਨਜ਼ਰ ਆਉਂਦੀਆਂ ਨੇ, ਇਤਨਾ ਤੇਜ਼। ਆਖਰਤ ਨੂੰ ਯੁੱਧ ਲੜਦਿਆਂ ਲੜਦਿਆਂ ਔਰ ਇਤਨਾ ਯੁੱਧ ਲੜਨਾ ਤੇ ਅਜੇ ਉਹਨਾਂ ਦੇ ਫੱਟ ਲੱਗਦੇ ਨੇ, ਪਰ ਸਰੀਰ ਦਾ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਐਡੀ ਬਖਸ਼ਿਸ਼ ਹੈ, ਬਲ ਦੇ ਵਿੱਚ ਕੋਈ ਫਰਕ ਨਹੀਂ ਪੈ ਰਿਹਾ ਇੰਨੇ ਫੱਟ ਖਾ ਕੇ ਵੀ। ਪਰ ਆਖਰਤ ਨੂੰ ਕੀ ਹੋਇਆ ਹੈ ਕਿ ਤੀਰ ਮੁੱਕ ਗਏ, ਕੀ ਹੈ? ਚਲਾ ਚਲਾ ਕੇ ਤੀਰ ਖਤਮ ਹੋ ਗਏ ਨੇ, ਤੀਰ ਮੁੱਕ ਗਏ, ਵਿਚਾਲੋਂ ਤੇਗ ਟੁੱਟ ਗਈ। ਵਾਰ ਕਰਦਿਆਂ ਤੇਗ ਦੇ ਵੀ ਦੋ ਟੁਕੜੇ ਹੋ ਗਏ। ਹੁਣ ਤੁਸੀਂ ਲਾ ਲਓ ਕਿ ਉਹ ਤੇਗ ਕਿੱਡੇ ਕੁ ਬਲ ਨਾਲ ਚਲੀ ਹੋਊਗੀ ਜਿਸ ਨੂੰ ਚਲਾਉਂਦਿਆਂ ਤੇ ਉਹਦੇ ਦੋ ਟੋਟੇ ਹੋ ਜਾਣ। ਬੋਲੋ, ਕਿਤਨਾ ਕੁ ਬਲ ਸੀ, ਕੁਛ ਨਹੀਂ ਕਿਹਾ ਜਾ ਸਕਦਾ। ਇਹ ਸਤਿਗੁਰ ਜਾਣਨ ਤੇ ਜਾਂ baba Ajit Singh ਜਾਣਨ, ਸੰਸਥਾ ਕੁਛ ਨਹੀਂ। ਨਮਸਕਾਰ ਹੈ ਉਹਨਾਂ ਦੀ ਹਰ ਵਸਤੂ ਨੂੰ, ਰੋਮ ਰੋਮ ਨੂੰ। ਤੀਰ ਮੁੱਕ ਗਏ, ਵਿਚਾਲੋਂ ਤੇਗ ਟੁੱਟ ਗਈ। ਟੋਲੀ ਜ਼ਾਲਮਾਂ ਦੀ ਫੜ ਲੋ ਤੇ ਜੁੱਟ ਗਈ। ਤੇਗਾਂ ਵਰਛਿਆਂ ਦੇ ਵਾਰ ਨਾਲ ਸੋਹਲ ਜਿੰਦ ਮੁੱਕ ਗਈ। ਚੰਨ ਵਰਗਾ ਸਰੀਰ ਹੋਣੀ ਲੁੱਟ ਗਈ। ਕੀ ਹੈ? ਚੰਨ ਵਰਗਾ ਸਰੀਰ ਹੋਣੀ ਲੁੱਟ ਗਈ। ਤਾਂ ਉਧਰੋਂ ਸ਼ਾਮ ਨੂੰ ਇਸ ਦੇ ਨਾਲ ਹੀ ਅੱਜ ਦਾ ਯੁੱਧ ਸਮਾਪਤ ਹੁੰਦਾ ਹੈ। ਰਾਤ ਪੈਂਦੀ ਹੈ ਤੇ ਪਾਤਸ਼ਾਹ ਦੇ ਕੋਲੇ ਪੰਜ ਸਿੰਘ ਨੇ। ਸਾਰਾ ਦਿਨ ਇਹਨਾਂ ਪੈਂਤੀ ਤੇ ਦੋ ਸੈਂਤੀ ਜਾਣਿਆਂ ਨੇ ਲੱਖਾਂ ਫੌਜਾਂ ਨੂੰ ਕਿਨਾਰੇ ਲਾ ਦਿੱਤਾ ਹੈ। ਇਸ ਤੋਂ ਵੱਡੀ ਕੋਈ ਵੀ ਅੱਜ ਤੱਕ ਇਤਿਹਾਸਕ ਹਾਰ ਨਹੀਂ ਹੋ ਸਕਦੀ ਹੈ ਕਿ ਐਡੀ ਫੌਜ ਤੇ ਇੰਨਾ ਹੀ ਦਮ ਨਾ ਰੱਖੇ ਕਿ ਪਾਤਸ਼ਾਹ ਤੱਕ ਪਹੁੰਚ ਜਾਵੇ।